ਹਾਂਜੀ ਸਰ।
ਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੀ ਨਹੀਂ, ਪੂਰੀ ਦੁਨੀਆ ਦੀ ਪਾਵਨ ਤੇ ਪਵਿੱਤਰ ਧਰਤੀ ਮਲੇਰਕੋਟਲੇ ਵਿੱਚ ਆਇਆ ਤੇ ਇਸ ਧਰਤੀ ਨੂੰ ਸਜਦਾ ਕਰਦਾ ਹੈ, ਮਲੇਰਕੋਟਲੇ ਦੀ ਧਰਤੀ ਨੂੰ ਸਲਾਮ ਪੇਸ਼ ਕਰਦਾ ਹੈ। ਮੈਂ ਜ਼ੁਬਾਨੀ ਤੌਰ ਤੇ ਨਹੀਂ, ਦਿਲੀ ਤੌਰ ਤੇ ਮਲੇਰਕੋਟਲੇ ਦੀ ਸਾਰੀ ਪ੍ਰੈਸ ਦਾ ਧੰਨਵਾਦ ਕਰੂੰਗਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਪ੍ਰਿੰਟ ਮੀਡੀਆ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਇਲੈਕਟ੍ਰੋਨਿਕ ਮੀਡੀਆ ਦਾ। ਅੱਜ ਮਲੇਰਕੋਟਲਾ ਚ ਆਏ, ਇੱਥੇ ਆਉਣ ਦਾ ਜਿਹੜਾ ਕਾਰਨ ਹੈ ਉਹ ਤੁਹਾਨੂੰ ਦੱਸਣ ਤੋਂ ਪਹਿਲਾਂ ਪੰਜਾਬ ਦੇ ਹਰ ਇੱਕ ਨੌਜਵਾਨ ਬੱਚੇ ਬੱਚੀਆਂ ਨੂੰ, ਬਜ਼ੁਰਗ ਮਾਵਾਂ ਨੂੰ, ਬਜ਼ੁਰਗਾਂ ਨੂੰ ਇੱਕ ਯੁੱਧ ਛਿੜ ਗਿਆ। ਯੁੱਧ ਛਿੜਿਆ ਯੁੱਧ ਨਸ਼ੇ ਦੇ ਵਿਰੁੱਧ, ਜਿਹੜਾ ਪਿਛਲੇ ਚੁਹੱਤਰ ਪਚੱਤਰ ਸਾਲ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਬਹੁਤ ਭਿਆਨਕ ਇੱਕ ਪੀੜ ਸੀ ਕਿ ਪੰਜਾਬ ਜਿਹੜਾ ਹੈ ਹੌਲੀ ਹੌਲੀ ਆਹਿਸਤੇ ਆਹਿਸਤੇ ਨਸ਼ਿਆਂ ਵੱਲ ਤੁਰਿਆ ਗਿਆ। ਪਰ ਹੁਣ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਡੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ ਨੇ ਜਿਹੜਾ ਫੈਸਲਾ ਲਿਆ ਯੁੱਧ ਨਸ਼ੇ ਵਿਰੁੱਧ, ਇਹਦਾ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਊਂਗਾ, ਕਿਉਂਕਿ ਪੰਜਾਬ ਇੱਕ ਵਸਦਾ, ਇੱਕ ਖੁਸ਼ਹਾਲ ਸੂਬਾ ਸੀ। ਬਜ਼ੁਰਗਾਂ ਨੇ ਦੱਸਿਆ ਸੀ ਇੱਥੇ ਵੱਡੇ ਵੱਡੇ ਦਰਿਆ, ਵੱਡੀਆਂ ਵੱਡੀਆਂ ਝਰਨੇ, ਵੱਡੀਆਂ ਵੱਡੀਆਂ ਨਦੀਆਂ ਵਹਿੰਦੀਆਂ ਸੀ, ਉੱਚੇ ਲੰਮੇ ਗੱਭਰੂ ਹੋਇਆ ਕਰਦੇ ਸੀ, ਮਟਿਆਰਾਂ ਛੇ ਛੇ ਫੁੱਟ ਦੀਆਂ ਮਟਿਆਰਾਂ। ਜਦੋਂ ਵੀ ਹਿੰਦੁਸਤਾਨ 'ਚ ਕੋਈ ਤਗਮਾ ਜਿੱਤ ਕੇ ਆਉਂਦਾ ਸੀ ਤੇ ਉਹਦੇ ਵਿੱਚ ਪੰਜਾਬ ਦਾ ਵੀ ਨਾਮ ਹੁੰਦਾ ਸੀ। ਪਰ ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜਾ ਨਸ਼ੇ ਦਾ ਕੋਹੜ ਸੀ, ਇਹ ਪੰਜਾਬ ਨੂੰ ਖਾ ਰਿਹਾ ਸੀ। ਅੱਜ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲਿਆ, ਉਹਦੇ ਬਾਰੇ ਵਿਸਥਾਰ ਨਾਲ ਦੱਸਣ ਤੋਂ ਪਹਿਲਾਂ ਮੈਂ ਇਸ ਗੱਲ ਦੀ ਵਧਾਈ ਦਊਂਗਾ ਕਿ ਆਮ ਆਦਮੀ ਪਾਰਟੀ ਨੇ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਇੱਕ ਨਸ਼ਾ ਮੁਕਤੀ ਜਿਹੜਾ ਯਾਤਰਾ ਹੈ ਉਹ ਸ਼ੁਰੂ ਕਰੀ ਹੈ। ਉਸ ਯਾਤਰਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹਦੀ ਪੂਰੀ ਰਣਨੀਤੀ ਬਣਾਈ ਗਈ ਹੈ। ਇਹਦੀ ਰਣਨੀਤੀ ਬਣਾਉਣ ਬਣਾਈ ਗਈ, ਪੰਜਾਬ ਨੂੰ ਪੰਜ ਹਿੱਸਿਆਂ ਵਿੱਚ ਵੰਡਿਆ ਗਿਆ।
ਮਾਝਾ, ਦੁਆਬਾ ਤੇ ਮਾਲਵਾ। ਮਾਲਵਾ ਜਿਹੜਾ ਸੀ ਉਹ ਵੱਡਾ ਜ਼ੋਨ ਸੀ। ਮਾਲਵੇ ਦੇ ਤਿੰਨ ਪਾਰਟ ਹੋ ਗਏ, ਇਸ ਕਰਕੇ ਮਾਲਵਾ ਦੇ ਵਿੱਚ ਤਿੰਨ ਪਾਰਟ ਹੋ ਗਏ ਤੇ ਮਾਝਾ ਤੇ ਦੁਆਬਾ ਇੱਕ ਸਿੰਗਲ ਸਿੰਗਲ ਪਾਰਟ ਹੈ। ਹੁਣ ਪੰਜਾਬ ਨੂੰ ਤਿੰਨ ਹਿੱਸਿਆਂ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਜਿਹੜਾ ਉਹ ਸ਼ੁਰੂ ਕਰੂਗਾ। ਦਾਸ ਨੂੰ ਮਾਲਵਾ ਈਸਟ ਦੇ ਇਲਾਕੇ ਦੀ ਜ਼ਿੰਮੇਵਾਰੀ ਮਿਲੀ ਹੈ। ਜਿਹੜਾ ਮਾਲਵਾ ਈਸਟ ਹੈ, ਇਹਦੇ ਵਿੱਚ ਪੰਜ ਡਿਸਟ੍ਰਿਕਟ ਪੈਂਦੇ ਹੈ। ਜਿਹੜੇ ਪੰਜ ਡਿਸਟ੍ਰਿਕਟ ਹੈ ਉਹ ਹੈ ਰੋਪੜ, ਦੂਜੇ ਨੰਬਰ ਤੇ ਆ ਜਾਂਦਾ ਮੋਹਾਲੀ, ਪਟਿਆਲਾ, ਸੰਗਰੂਰ ਅਤੇ malerkotla. ਮਲੇਰਕੋਟਲੇ ਦੇ ਵਿੱਚ ਜ਼ੋਨ ਕੋਆਰਡੀਨੇਟਰ ਲੱਗਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗਾ ਮਲੇਰਕੋਟਲੇ ਦੇ ਜਿਹੜੇ ਕੋਆਰਡੀਨੇਟਰ ਬਣੇ ਨੇ, ਬਹੁਤ ਹੀ ਮਾਣ ਤੇ ਸਤਿਕਾਰ ਦੇ ਜੋ ਨਿਸ਼ਾਰ ਅਹਿਮਦ ਜੀ, ਇਹ ਮਲੇਰਕੋਟਲੇ ਦੇ ਪਾਰਟੀ ਵੱਲੋਂ ਕੋਆਰਡੀਨੇਟਰ ਨਿਯੁਕਤ ਹੋਏ ਨਿਯੁਕਤ ਕੀਤੇ ਗਏ ਨੇ। ਇੱਕ ਵਾਰੀ ਮੈਂ ਦਿਲੀ ਤੌਰ ਤੇ ਇਹਨਾਂ ਨੂੰ ਵਧਾਈ ਦਊਂਗਾ। ਮੈਂ ਅੱਗੇ ਦੀ ਗੱਲ ਕਰਨ ਤੋਂ ਪਹਿਲਾਂ ਆਪਣੇ ਸਾਥੀ ਨਿਸ਼ ਨਿਸ਼ਾਰ ਜੀ ਨੂੰ ਵੀ ਕਹੂੰਗਾ ਕਿ ਇਸ ਤੋਂ ਬਾਅਦ ਅਸੀਂ ਜਿਹੜੇ ਦੋ ਵਿਧਾਨ ਸਭਾ ਹਲਕੇ ਪਏ ਨੇ, ਉਹਨਾਂ ਹਲਕਿਆਂ ਦੇ ਜਿਹੜੇ ਜਿਹੜੇ ਕੋਆਰਡੀਨੇਟਰ ਲਾਏ ਨੇ, ਉਹਨਾਂ ਦਾ ਨਾਮ ਤੇ ਉਹਨਾਂ ਦੀ ਇੰਟਰੋਡਕਸ਼ਨ ਇੱਕ ਵਾਰੀ ਨਿਸ਼ਾਰ ਜੀ ਖੁਦ ਦੇ ਦੇਣਗੇ ਦੋਨੋਂ ਵਿਧਾਨ ਸਭਾ ਦੀ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਦੇ ਸਾਥੀ ਸਾਰੇ ਪਹੁੰਚੇ ਨੇ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਰੂਬਰੂ ਹੋਣ ਲਈ ਆਏ ਹੋ। ਔਰ ਜੋ ਇਹ ਪ੍ਰੈਸ ਕਾਨਫਰੰਸ ਆ, ਇਹਦੇ ਵਿੱਚ ਸਾਡੇ ਪਟਿਆਲਾ ਤੋਂ ਡਿਪਟੀ ਮੇਅਰ ਆਪਣੇ ਸਰ ਜਗਦੀਪ ਸਿੰਘ ਜੀ ਔਰ ਬਾਈਸ ਆਪਣੇ ਆ ਸੌਰੀ ਜ਼ੋਨ ਦੇ ਮਾਲਵਾ ਈਸਟ ਦੇ ਜੋ ਇੰਚਾਰਜ ਲੱਗੇ ਨੇ, ਕੋਆਰਡੀਨੇਟਰ ਲੱਗੇ ਨੇ, ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਔਰ ਮੇਰੇ ਨਾਲ ਦੇ ਸਾਥੀ ਹਲਕਾ ਅਮਰਗੜ੍ਹ ਤੋਂ ਜੋ ਕੋਆਰਡੀਨੇਟਰ ਲੱਗੇ ਨੇ, ਉਹ ਨੇ ਗੁਰਪ੍ਰੀਤ ਸਿੰਘ ਜੀ ਬਨਭੌਰਾ, ਮੇਰੇ ਨਾਲ ਬੈਠੇ ਨੇ ਮੇਰੇ ਸਾਥੀ। ਇਹਨਾਂ ਨੂੰ ਕੱਲ੍ਹ ਹੀ ਪਾਰਟੀ ਵੱਲੋਂ ਅਨਾਉਂਸਮੈਂਟ ਹੋਈ ਆ, ਹਲਕਾ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਮਿਲੀ ਆ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਿੰਗਾਰਾ ਸਿੰਘ ਜੀ ਰੁੜਕਾ ਸਰਪੰਚ ਨੇ ਸਾਡੇ ਰੁੜਕਾ ਤੋਂ ਔਰ ਬਹੁਤ ਮਿਹਨਤੀ ਨੇ, ਇਹਨਾਂ ਨੂੰ ਮਲੇਰਕੋਟਲਾ ਹਲਕੇ ਤੋਂ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਮਿਲੀ ਆ। ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਜੀ, ਤੁਹਾਨੂੰ ਵੀ ਔਰ ਗੁਰਪ੍ਰੀਤ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਇੱਕ ਆਪਣੀ ਟੀਮ ਆ, ਇੱਕ ਟੀਮ ਬਣ ਕੇ ਆਪਾਂ ਲਗਭਗ ਇਸ ਜੋ ਆਪਾਂ ਨੂੰ ਇੱਕ ਮੁੱਦਾ ਮਿਲਿਆ ਉਹ 'ਤੇ ਆਪਾਂ ਕੰਮ ਕਰਾਂਗੇ। ਜਿਸ ਤਰ੍ਹਾਂ ਸਰ ਜੀਆਂ ਨੇ ਦੱਸਿਆ ਤੇ ਅੱਗੇ ਦੀ ਜੋ ਰਣਨੀਤੀ ਆ ਉਹ ਤੁਹਾਡੇ ਨਾਲ ਇਹ ਸ਼ੇਅਰ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਫੇਰ ਇੱਕ ਮਰਤਬਾ ਮਲੇਰਕੋਟਲਾ ਨਸ਼ਾ ਮੁਕਤੀ ਮੋਰਚਾ ਦੇ ਰਿਕਾਰਡਿੰਗ ਇਹਨਾਂ ਦੇ ਨੂੰ ਮੈਂ ਦਿਲੀ ਤੌਰ ਤੇ ਫੇਰ ਮੁਬਾਰਕਬਾਦ ਦਿੰਦਾ। ਸਾਥੀਓ, ਪੰਜਾਬ ਜਿਹੜਾ ਹੈ ਉਹ ਸੂਬਾ ਹਿੰਦੁਸਤਾਨ ਦੇ ਸਾਰੇ ਸੂਬਿਆਂ ਤੋਂ ਵਧੀਆ ਸੂਬਾ ਗਿਣਿਆ ਜਾਂਦਾ ਸੀ। ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਬਜ਼ੁਰਗ ਮਾਵਾਂ ਕਹਿੰਦੀਆਂ ਵੀ ਸਾਡੀ ਸਾਰੀ ਦੌਲਤ ਲੈ ਲਾ, ਸਾਡੀ ਸਾਰੀ ਸ਼ੌਹਰਤ ਲੈ ਲਾ, ਮੇਰੇ ਮੁੰਡੇ ਨੂੰ ਨਸ਼ੇ ਚੋਂ ਕੱਢ ਦੇ। ਦਿਲ ਦੁਖਦਾ ਹੈ ਜਦੋਂ ਪਿੰਡਾਂ 'ਚ ਜਾਈਦਾ ਹੈ, ਜਿਹੜੇ ਕੁਛ ਬੱਚੇ ਉਸ ਰੋਗ ਦੇ ਆਦੀ ਹੋ ਗਏ, ਨਸ਼ੇ ਵਾਲੇ ਰੋਗ ਦੇ, ਉਹਨਾਂ ਨੂੰ ਦੇਖ ਕੇ ਮਨ ਦੁਖੀ ਹੁੰਦਾ ਹੈ। ਕਈ ਵਾਰੀ ਘਰਾਂ ਦੇ ਵਿੱਚ ਜਾਈਦਾ ਹੈ ਕਿ ਘਰਾਂ ਦੇ ਭਾਂਡੇ ਤੱਕ ਨਸ਼ੇ ਦੀ ਆਦਤ 'ਚ ਲੱਗੇ ਹੋਏ ਬੱਚੇ ਵੇਚਣ ਨੂੰ ਤਿਆਰ ਹੋ ਜਾਂਦੇ ਆ। ਉਦੋਂ ਬੜਾ ਮਨ ਦੁਖਦਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਪਟਿਆਲਾ ਦਿਹਾਤੀ ਹਲਕੇ ਨੂੰ ਰੀਪ੍ਰਜ਼ੈਂਟ ਕੀਤਾ। ਮੈਂ ਹੁਣ ਉੱਥੇ ਦਾ ਡਿਪਟੀ ਮੇਅਰ ਹਾਂ ਅਤੇ ਮੈਨੂੰ ਪਾਰਟੀ ਨੇ ਮੇਨ ਵਿੰਗ ਦਾ ਵੀ ਜੁਆਇੰਟ ਸਕੱਤਰ ਲਾਇਆ। ਮੇਰਾ ਮਨ ਦੁਖਦਾ ਹੈ ਜਦੋਂ ਬਜ਼ੁਰਗ ਕਹਿੰਦੇ ਨੇ ਸਾਡੀ ਸਾਰੀ ਜਾਇਦਾਦ ਵਿਕ ਜੇ, ਮੇਰਾ ਬੱਚਾ ਨਸ਼ੇ ਚੋਂ ਨਿਕਲ ਜੇ। ਪਰ ਦੂਜੇ ਪਾਸੇ ਨਸ਼ੇ ਦੇ ਸੁਦਾਗਰ, ਨਸ਼ੇ ਦੇ ਤਸਕਰ ਲੋਕਾਂ ਦੇ ਲੁੱਟੇ ਹੋਏ ਪੈਸੇ, ਮਾਵਾਂ ਦੀ ਮਿਹਨਤ ਨਾਲ ਕਮਾਈ ਨੂੰ ਮਹਿਲਾਂ ਵਿੱਚ ਤਬਦੀਲ ਕਰੀ ਜਾਂਦੇ ਆ। ਦੁੱਖ ਆਉਂਦਾ ਹੈ ਤਸਕਰਾਂ ਦੇ ਜਿਹੜੇ ਮਹਿਲ ਹੈ ਵੱਡੇ ਹੁੰਦੇ ਗਏ, ਉਹਨਾਂ ਦੀਆਂ ਗੱਡੀਆਂ ਵੱਡੀਆਂ ਹੁੰਦੀਆਂ ਗਈਆਂ ਅਤੇ ਮਾਵਾਂ ਦੇ ਜਿਹੜੇ ਪੁੱਤ ਨੇ ਅਤੇ ਸਾਡੀਆਂ ਕੁਝ ਭੈਣਾਂ ਇਹ ਨਸ਼ੇ ਦੇ ਵਿੱਚ ਰੁੜਦੀਆਂ ਗਈਆਂ। ਮੈਂ ਫਖਰ ਮਹਿਸੂਸ ਕਰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਫਖਰ ਮਹਿਸੂਸ ਕਰਦਾ ਵੀ ਆਮ ਆਦਮੀ ਪਾਰਟੀ ਦਾ ਮੈਂ ਸਿਪਾਹੀ ਹਾਂ ਅਤੇ ਮੈਂ ਫਖਰ ਮਹਿਸੂਸ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਫੈਸਲਾ ਕਰਿਆ ਵੀ ਹੁਣ ਪੰਜਾਬ ਵਿੱਚ ਜਾਂ ਤਾਂ ਨਸ਼ਾ ਨਹੀਂ ਰਹੂਗਾ ਜਾਂ ਫਿਰ ਨਸ਼ੇ ਦੇ ਜਿਹੜੇ ਸੁਦਾਗਰ ਨੇ ਪੰਜਾਬ ਛੱਡ ਕੇ ਦੂਜੇ ਪਾਸੇ ਚਲੇ ਜਾਣਗੇ। ਇਸ ਕਰਕੇ ਇਸ ਯੁੱਧ ਦੇ ਵਿੱਚ ਹੁਣ ਬਹੁਤ ਸਾਥੀਆਂ ਦੇ ਕਾਲਸ ਆ ਰਹੀਆਂ ਨੇ। ਮੈਨੂੰ ਫੋਨ ਆ ਰਿਹਾ ਬੀਜੇਪੀ ਵਾਲਿਆਂ ਦੇ, ਮੈਨੂੰ ਫੋਨ ਆ ਰਿਹਾ ਕਾਂਗਰਸ ਵਾਲਿਆਂ ਦੇ, ਮੈਨੂੰ ਫੋਨ ਆ ਰਿਹਾ ਅਕਾਲੀ ਦਲ ਵਾਲਿਆਂ ਦੇ। ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਤੇ ਹੁਣ ਪਾਰਟੀ ਨੇ ਰਣਨੀਤੀ ਬਣਾਈ ਹੈ, ਦੋ ਤਰੀਕ ਤੋਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਸੀ, ਜਿਨ੍ਹਾਂ ਨੂੰ ਅਸੀਂ ਵੀ ਡੀ ਸੀ ਕਮੇਟੀ ਕਹਿੰਦੇ ਹਾਂ, ਵਿਲੇਜ ਡਿਫੈਂਸ ਕਮੇਟੀ, ਉਹਨਾਂ ਨੂੰ ਨਾਲ ਲੈ ਕੇ ਹਰ ਸ਼ਹਿਰ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਕੇ ਆਗਾਜ਼ ਕਰਨ ਲੱਗੇ ਹਾਂ ਨਸ਼ਾ ਮੁਕਤੀ ਯਾਤਰਾ ਦਾ। ਬਹੁਤ ਜਲਦੀ malerkotla ਦੇ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੋਊਗੀ, ਜਿਹਦੇ ਵਿੱਚ ਦੋਨੋਂ ਹਲਕਿਆਂ ਦੇ ਵੀ ਡੀ ਸੀ ਕਮੇਟੀ ਦੇ ਮੈਂਬਰ, ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ, ਸਾਰਾ ਪੁਲਿਸ ਪ੍ਰਸ਼ਾਸਨ ਅਤੇ ਪਿੰਡਾਂ ਦੇ ਸਰਪੰਚ ਉਹ ਇਕੱਠੇ ਹੋਵਾਂਗੇ। ਅਸੀਂ ਉਸ ਤੋਂ ਬਾਅਦ ਸੱਤ ਤਰੀਕ ਤੋਂ ਹਰ ਪਿੰਡਾਂ ਤੇ ਸ਼ਹਿਰਾਂ ਵਿੱਚ ਜਾ ਕੇ ਹੋਕਾ ਦਿਆ ਕਰਾਂਗੇ, ਉੱਥੇ ਯਾਤਰਾ ਕੱਢਿਆ ਕਰਾਂਗੇ, ਜਿੱਥੇ ਲੋਕਾਂ ਨੂੰ ਅਵੇਅਰ ਕਰਿਆ ਕਰਾਂਗੇ ਨਸ਼ੇ ਤੋਂ ਕਿੱਦਾਂ ਬਚਣਾ।
ਅਸੀਂ ਉਹ ਲੋਕਾਂ ਦੀ ਲਿਸਟ ਬਣਾਵਾਂਗੇ ਜਿਹੜੇ ਨਸ਼ਾ ਕਰਨ ਲੱਗ ਗਏ ਸੀ, ਉਹਨਾਂ ਨੂੰ ਸਰਕਾਰੀ ਹਸਪਤਾਲਾਂ 'ਚ ਇਲਾਜ ਲਈ ਲੈ ਕੇ ਜਾਇਆ ਕਰਾਂਗੇ। ਅਸੀਂ ਉਹਨਾਂ ਦੀ ਲਿਸਟ ਬਣਾਵਾਂਗੇ ਜਿਹੜਾ ਕਿਸੇ ਕਾਰਨ ਤੇ ਨਸ਼ੇ ਦਾ ਆਦੀ ਹੋ ਗਿਆ ਸੀ ਪਰ ਅੱਜ ਉਹ ਨਸ਼ਾ ਛੱਡ ਕੇ ਠੀਕ ਹੋ ਗਿਆ, ਉਹਨਾਂ ਨੂੰ ਜ਼ਿਲ੍ਹੇ ਦਾ ਰੋਲ ਮਾਡਲ ਬਣਾਇਆ ਕਰਾਂਗੇ। ਉਹਨਾਂ ਨੂੰ ਲੋਕਾਂ ਕੋਲ ਉਹਨਾਂ ਨੂੰ ਦੱਸਣ ਵਾਸਤੇ ਵੀ ਉਹ ਕਿਸ ਤਰ੍ਹਾਂ ਨਸ਼ੇ ਤੋਂ ਅੱਜ ਦੂਰ ਹੋ ਗਿਆ, ਉਹਨਾਂ ਨੂੰ ਰੋਲ ਮਾਡਲ ਦਾ ਦਰਜਾ ਦੇਵਾਂਗੇ। ਪਰ ਜਿਹੜੇ ਤਸਕਰ ਉਸ ਇਲਾਕੇ 'ਚ ਤਸਕਰੀ ਕਰਦੇ ਹੋਣਗੇ, ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਇਆ ਕਰਾਂਗੇ। ਜਗਦੀਪ ਜੱਗਾ ਖੁਦ ਮਲੇਰਕੋਟਲੇ ਦੇ ਪਿੰਡ-ਪਿੰਡ ਜਾਊਗਾ। ਇਹ ਮੇਰੀ ਟੀਮ ਜਿਹੜੀ ਬਣੀ ਹੈ ਇਹ ਜਾਊਗੀ, ਪਿੰਡਾਂ ਦੀਆਂ ਕਮੇਟੀਆਂ ਜਾਇਆ ਕਰਨਗੀਆਂ, ਮੌਜੂਦਾ ਐਸ ਐਚ ਓ ਜਾਊਗਾ, ਮੌਜੂਦਾ ਪੁਲਿਸ ਪ੍ਰਸ਼ਾਸਨ ਜਾਊਗਾ। ਹੁਣ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਰਹਿਣ ਨਹੀਂ ਦੇਣਾ, ਕਿਉਂਕਿ ਇਹ ਯੁੱਧ ਦੇ ਵਿੱਚ ਆਮ ਲੋਕਾਂ ਦਾ ਸਾਥ ਹੈ। ਜਦੋਂ ਕੋਈ ਯੁੱਧ ਲੜਦਾ ਹੈ, ਉਹ ਯੁੱਧ ਜਿੱਤਿਆ ਜਾਂਦਾ ਜਦੋਂ ਆਮ ਲੋਕ ਵੀ ਉਹਦੇ ਸਿਪਾਹੀ ਬਣ ਜਾਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਹੁਣ ਸਾਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਸਪੋਰਟ ਮਿਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਲਈ। ਤੁਹਾਡੇ ਚੈਨਲ ਜ਼ਰੀਏ ਮੈਂ ਤਸਕਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਤੁਸੀਂ ਲੋਕਾਂ ਦੇ ਧੀਆਂ ਪੁੱਤ ਖਰਾਬ ਕਰਤੇ, ਤੁਸੀਂ ਪੰਜਾਬ ਦੀ ਜਵਾਨੀ ਖਰਾਬ ਕਰਤੀ। ਹੁਣ ਪੰਜਾਬ ਸਰਕਾਰ ਇਹ ਜਿਹੜਾ ਯੁੱਧ ਲੜਨ ਜਾ ਰਹੀ ਹੈ, ਇਹਦੇ ਵਿੱਚ ਤੁਹਾਡੀ ਸਾਰ ਨਹੀਂ। ਕਿਰਪਾ ਕਰਕੇ ਇਹ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਦੂਜੇ ਸੂਬੇ 'ਚ ਚਲ ਜਾਓ। ਪੰਜਾਬ 'ਚ ਕਦੇ ਵੀ ਨਸ਼ਾ ਬੱਚੇ ਬੱਚੀਆਂ ਨੂੰ ਮਿਲੇਗਾ ਨਹੀਂ। ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹਿੰਦਾ ਜੋ ਨਸ਼ੇ ਦੇ ਆਦੀ ਹੋ ਗਏ, ਭੈਣੋ ਤੇ ਭਰਾਓ, ਕਿਰਪਾ ਕਰਕੇ ਆਓ ਇਸ ਯੁੱਧ 'ਚ ਸਾਡਾ ਸਾਥ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।